सोला रुपया <tastic Eleganir pineal Solomon> ਇਹ ਨਹੀਂ ਕਿ ਕਿਤਾਬ ਕਿੰਨੀ ਵੱਡੀ ਹੈ ਇਹ ਡੀਐਮ ਇਹਦੇ ਜਦੇਸੀ ਹੈ ਹੈ ਨਾ ਟਿਕਾਣਾ ਸਿਸਟਮ ਹੀ ਰਹੇਗਾ ਇੱਕ ਮਿੰਟ ਜੀ ਇੱਕ ਮਿੰਟ ਬੈਠੀ ਟੁਰ ਸਾਰੀ ਜਗ੍ਹਾ ਤੇ ਕਰ ਉਹਦਾ ਗੇਟਾ ਨਹੀਂ ਚੱਲੀ ਇਦੇ ਵਿੱਚ ਅੱਜ ਤੁਹਾਨੂੰ ਅਸੀਂ ਇਸ ਕਰਕੇ ਇਨਵਾਈਟ ਕੀਤਾ ਜਿਹੜਾ ਸ਼ਹਿਰ ਦੇ ਵਿੱਚ ਜੰਡਿਆਲਾ ਕਸਬੇ ਦੇ ਵਿੱਚ ਫਰੋਤੀਆਂ ਦਾ ਦੌਰ ਚੱਲ ਰਿਹਾ ਸੀ ਉਹ ਕਾਫੀ ਲੋਕਾਂ ਦੇ ਵਿੱਚ ਇਹਦਾ ਸਹਿਮ ਸੀਗਾ ਤੇ ਸਾਡੀ ਟੀਮ ਨੇ ਐਸਐਚਓ ਮਖਤਿਆਰ ਸਿੰਘ, ਏਐਸਆਈ ਰਾਜਵੀਰ ਸਿੰਘ ਤੇ ਐਸਐਸਪੀ ਸਾਹਿਬ ਸਰਦਾਰ ਸਤੰਦਰ ਸਿੰਘ ਆਈਪੀਐਸ ਜੀ ਦੀ ਰਹਿਨਮਾਈ ਹੇਠ ਅਸੀਂ ਉਸੇ ਦਿਨ ਦੀਆਂ ਟੀਮਾਂ ਬਣਾਈਆਂ ਸੀ ਸਾਰੀਆਂ ਵੱਖ-ਵੱਖ ਸਾਰੇ ਜ਼ਿਲ੍ਹੇ ਦੇ ਐਸਐਚਓ ਇਹਦੇ ਵਿੱਚ ਲੱਗੇ ਹੋਏ ਸੀ ਇਹ ਉਹ ਚਲੋ ਸਾਡੀ ਇਹਦੇ ਵਿੱਚ ਕਾਮਯਾਬੀ ਐਸਐਚਓ ਸਾਹਿਬ ਤੇ ਰਾਜੀਵ ਨੂੰ ਮਿਲੀ ਹੈ ਇਹਨਾਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਟ੍ਰੇਸ ਕੀਤਾ ਸਾਡੇ ਇੱਥੇ ਤਿੰਨ ਚਾਰ ਵਾਰ ਦਾ ਤਾਂ ਫਰੋਤੀਆਂ ਹੋਈਆਂ ਸੀ ਉਹ ਕਾਰੋਬਾਰੀ ਜਿਹੜੇ ਆ ਉਹਨਾਂ ਨੂੰ ਬਾਹਰੋਂ ਯੂਐਸਏ ਦੇ ਨੰਬਰ ਤੋਂ ਉਧਰੋਂ ਕਾਲਾਂ ਆਉਂਦੀਆਂ ਸੀ ਤੇ ਧਮਕੀਆਂ ਦਿੱਤੀਆਂ ਗਈਆਂ ਪਹਿਲਾਂ ਫਿਰ ਉਹਨਾਂ ਦੇ ਘਰਾਂ ਦੇ ਉੱਤੇ ਫਾਇਰਿੰਗ ਕੀਤੀ ਗਈ ਤੇ ਅੱਜ ਸਾਡੇ ਜਿਹੜਾ ਹੈਗਾ ਅਸੀਂ ਇੱਕ ਬੰਦਾ ਜਿਹੜਾ ਉਹਨੂੰ ਅਸੀਂ ਅਰੈਸਟ ਕਰ ਲਿਆ ਇਹਨਾਂ ਲਈ ਤਕਤੀਸ਼ ਕੀ ਸਾਹਮਣੇ ਆ। ਮੁੱਢਲੀ ਤਕਤੀਸ਼ ਇਹੀ ਆ ਵੀ ਇਹ ਜਿਹੜੇ ਬਾਹਰ ਬੈਠੇ ਆ ਆਪਣੇ ਸਰਬਨ ਸਿੰਘ ਭੋਲਾ ਇਹ ਹਵੇਦੀਆਂ ਦਾ ਇੱਕ ਮਾਨ ਆ ਇਹ ਦੋਨੇ ਯੂ ਐਸਏ ਆ ਜੋ ਇਹਨਾਂ ਦੇ ਦਸਨ ਮਤਾਬ ਹੈਗਾ। ਇਹ ਬੰਦੇ ਆਪਰੇਟ ਕਰਦੇ ਇਹਨਾਂ ਤੋਂ ਅੱਗੇ ਉੱਥੇ ਹੋਰ ਬੰਦੇ ਵੀ ਹੈਗੇ ਆ ਜਿਹੜੇ ਮੇਨ ਕਿੰਗਪਿੰਨ ਹੈਗੇ ਇਹਨਾਂ ਦੇ ਉਹਨਾਂ ਦੇ ਨਾਲ ਰਲ ਕੇ ਬਾਹਰੋਂ ਇਹ ਧਮਕੀਆਂ ਦਵਾਉਂਦੇ ਆ ਤੇ ਕੁਝ ਬੰਦੇ ਜਿਹੜੇ ਅਸੀਂ ਤਿੰਨ ਚਾਰ ਹੋਰ ਨਾਮਜ਼ਦ ਕੀ ਕਿਸੇ ਦਾ ਕੰਮ ਰੈਕੀ ਕਰਨਾ ਕਿਸੇ ਦਾ ਉਹਨਾਂ ਨੂੰ ਘਰ ਦਿਖਾ ਕੇ ਤੇ ਉਹਨਾਂ ਨੂੰ ਗਾਈਡ ਕਰਨਾ ਵੀ ਇਸ ਰਸਤੇ ਤੇ ਜਾਣਾ ਇਹਦੇ ਵਿੱਚ ਅਸੀਂ ਟੋਟਲ 6 ਬੰਦੇ ਅਜੇ ਨਾਮਜ਼ਦ ਕੀਤੇ ਆ ਜਿਹੜੇ ਇਸ ਮਕਦਮੇ ਆ ਫੜੇ ਇੱਕ ਫੜ ਬੰਦਾ ਫੜਿਆ ਗਿਆ ਅਮਰਦੀਪ ਸਿੰਘ ਨਾਂ ਦਾ ਮਹਿਰਵਾਨਪੁਰਾ ਪਿੰਡ ਦਾ ਟੋਲ ਦੇ ਲੱਗਈ ਆ ਇਹ ਇੱਥੋਂ ਦਾ ਮੁੰਡਾ ਹਾਂਜੀ ਇੱਕ ਪਿਸਤਲ 30 ਬੋਰ ਦਾ ਤੇ 5 ਰਾਉਂਡ ਮਿਲੇ ਆ ਸਾਨੂੰ ਇਹਨਾਂ ਦਾ ਕੋਈ ਪਹਿਲਾ ਮਾਮਲਾ ਦਰਜ ਹੋਇਆ ਪਹਿਲਾਂ ਇਹਨਾਂ ਦੇ ਉੱਤੇ ਕਾਫੀ ਪਰਚੇ ਹੈਗੇ ਆ 307 ਦੇ ਐਕਸਾਈ ਦਾ ਕੰਮ ਕਰਦੇ ਰਹੇ ਇਹ ਡਰੱਗਸ ਦਾ ਉਹ ਇਹਨਾਂ ਤੇ ਪਰਚੇ ਦਰਜ ਹੋ ਗਏ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਅੱਜ ਤਾਂ ਸਾਡੀ ਮੁੰਡਲੀ ਤਫ਼ਤੀਸ਼ ਚੱਲੀ ਆ ਇੱਕ ਬੰਦਾ ਰਾਉਂਡ ਅਪ ਕੀਤਾ ਕਾਫੀ ਗੱਲਾਂ ਉਹ ਦੱਸ ਰਿਹਾ ਤੇ ਹੁਣ ਅਸੀਂ ਕੋਰਟ 'ਚ ਪੇਸ਼ ਕਰਕੇ ਦਾ ਰਿਮਾਂਡ ਲੈ ਕੇ ਅਗਲੀ ਤਫ਼ਤੀਸ਼ ਲਿਆਵਾਂਗੇ ਮੁੱਖ ਦੋਸ਼ੀ ਇਹ ਫਾਇਰਿੰਗ ਕਰਨ ਵਾਲਾ ਜਿਹੜੇ ਦੋ ਬੰਦੇ ਫਾਇਰਿੰਗ ਕਰਨ ਵਾਲੇ ਸੀ ਅਸੀਂ ਇਹਨਾਂ ਨੂੰ ਇੱਕ ਤਾਂ ਰਾਉਂਡ ਅਪ ਹੋ ਗਿਆ ਦੂਜਾ ਸਾਨੂੰ ਘਰ ਨਹੀਂ ਮਿਲਿਆ ਉਹ ਵੀ ਜਲਦੀ ਤੋਂ ਜਲਦੀ ਮਿਲ ਜਾਊਗਾ ਇਹਦਾ ਨਾਮ ਅਮਰਦੀਪ ਸਿੰਘ ਸਰ ਇਹਨਾਂ ਨੂੰ ਕੀ ਇਲਜ਼ਾਮ ਦਿੱਤਾ ਜਾਂਦਾ ਜਾਂਦਾ ਹੈ ਇਹਨਾਂ ਨੂੰ ਇਹਨਾਂ ਨੂੰ 10-10 ਹਜ਼ਾਰ ਰੁਪਈਆ ਇੱਕ ਵਾਰ ਦੱਤੇ ਜਦੋਂ ਇੱਕ ਘਰ ਦੇ ਉੱਤੇ ਫਾਇਰਿੰਗ ਕਰਨ ਦਾ ਦਿੰਦੇ ਹੁਣ ਇਹਦੇ ਵਿੱਚ ਇਹਨੇ ਮੰਨਿਆ ਵੀ ਸਾਨੂੰ 20 ਹਜ਼ਾਰ ਰੁਪਈਆ ਮਿਲਿਆ ਦੋ ਦੋ ਜਗ੍ਹਾ ਤੇ ਫਾਇਰਿੰਗ ਕਰਦਾ ਤੇ ਕਿਤੇ ਇਹਨਾਂ ਨੇ ਪੈਸੇ ਲੈ ਵੀ ਹੈ ਕਿ ਨਹੀਂ ਉਹ ਇਹਨਾਂ ਦਾ ਨਹੀਂ ਅਜੇ ਉਹ ਅਸੀਂ ਤਫਤੀਸ਼ ਕਰ ਰਹੇ ਹਾਂ ਉਹ ਇਹ ਤਾਂ ਸਿਰਫ ਫਾਇਰਿੰਗ ਕਰਨ ਵਾਲੇ ਆ ਤੇ ਇਹਨਾਂ ਨੂੰ 10 ਹਜ਼ਾਰ ਇੱਕ ਜਗ੍ਹਾ ਤੇ ਫਾਇਰਿੰਗ ਕਰਨ ਦਾ ਦਿੰਦੇ ਹੁਣ ਇਹਨਾਂ ਨੂੰ ਵੈਪਨ ਕਿੱਥੋਂ ਆਏ ਆ